ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਤੇ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਸ਼੍ਰੋਮਣੀ ਅਕਾਲੀ ਦਲ ਵਿੱਚ ਕੁਝ ਲੀਡਰ ਜੋ ਮੈਂ ਸਮਝਦਾ ਮੌਕਾ ਪ੍ਰਸਤ ਲੀਡਰ, ਜਿਨ੍ਹਾਂ ਨੇ ਅਕਾਲੀ ਦਲ ਵਿੱਚ ਹੁੰਦਿਆਂ ਬੜੇ ਵੱਡੇ ਰੁਤਬੇ ਰਹੇ, ਵੱਡੇ ਅਹੁਦੇ ਲਏ, ਪਰ ਪਰਿਵਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਟਿਕਟਾਂ ਲਈਆਂ, ਪ੍ਰਧਾਨਗੀਆਂ ਲਈਆਂ, ਪਰ ਅੱਜ ਜਦੋਂ ਪਾਰਟੀ ਦਾ ਮੈਂ ਸਮਝਦਾ ਥੋੜਾ ਮਾੜਾ ਵਕਤ ਆਇਆ ਤਾਂ ਉਹ ਛੱਡ ਕੇ, ਪਾਰਟੀ ਨੂੰ ਛੱਡ ਕੇ ਤਾਂ ਬੀਜੇਪੀ ਦੇ ਇਸ਼ਾਰੇ ਤੇ ਦੂਸਰੀ ਭਾਸ਼ਾ ਬੋਲਿਆ, ਉਹਨਾਂ ਬਾਰੇ ਗੱਲ ਕਰਨ ਲਈ ਔਰ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਪੱਖ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਪੂਰਾ ਜਿਹੜਾ ਕਪੂਰਥਲਾ ਹਲਕਾ, ਜਿਹਦੇ ਵਿੱਚ ਕਪੂਰਥਲਾ, ਸੁਲਤਾਨਪੁਰ ਲੋਧੀ, ਫਗਵਾੜਾ ਔਰ ਭੁਲੱਥ ਹਲਕੇ ਹਨ, ਹਲਕੇ ਦੇ ਸਾਰੇ ਸਮੂਹ ਜਿੰਨੇ ਅਹੁਦੇਦਾਰ ਪਾਰਟੀ ਦੇ ਔਰ ਵਰਕਰ ਡਟ ਕੇ ਪ੍ਰਧਾਨ ਸਾਹਿਬ ਦੇ ਹੱਕ ਵਿੱਚ ਖੜੇ ਹਨ। ਦੇਖੋ ਜੀ, ਚੋਣਾਂ ਵਿੱਚ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ, ਵੋਟਾਂ ਕਦੇ ਵੱਧ ਪੈ ਗਈਆਂ, ਕਦੇ ਘੱਟ ਪੈ ਗਈਆਂ, ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਸੀ ਜਿਨ੍ਹਾਂ ਦੀ ਅਗਵਾਈ ਵਿੱਚ ਦੋ ਵਾਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, 2007 ਔਰ 2012 ਦੇ ਵਿੱਚ। ਉਦੋਂ ਇਹੀ ਲੀਡਰ ਪ੍ਰਧਾਨ ਸਾਹਿਬ ਲਈ ਤਾੜੀਆਂ ਮਰਵਾਉਂਦੇ ਸੀ ਕੋਰ ਕਮੇਟੀ ਮੀਟਿੰਗਾਂ ਦੇ ਵਿੱਚ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਸੀ ਕਿ ਇਹਨਾਂ ਦੀ ਮਾਈਕਰੋ ਮੈਨੇਜਮੈਂਟ ਕਰਕੇ ਸਾਡੀ ਸਰਕਾਰ ਰਿਪੀਟ ਹੋਈ ਹੈ। ਹੁਣ ਜੇ ਰਿਜ਼ਲਟ ਮਾੜਾ ਆ ਗਿਆ ਕਿਸੇ ਵੇਲੇ, ਰਿਜ਼ਲਟ ਮਾੜੇ ਆਉਣ ਦਾ ਕਾਰਨ ਵੀ ਕੀ ਹੋਇਆ ਕਿ ਬੀਜੇਪੀ ਜਿਹੜੀ ਕਿ ਇੱਕ ਮੈਂ ਸਮਝਦਾ ਕਿ ਫਿਰਕੂ ਪਾਰਟੀ ਹੈ, ਜਿਹੜੀ ਹਿੰਦੂ ਸਿੱਖ ਭਾਈਚਾਰਾ ਜਿਹੜਾ ਇਹਨੂੰ ਖਰਾਬ ਕਰਨਾ ਚਾਹੁੰਦੀ ਹੈ, ਉਹਨਾਂ ਵੋਟਾਂ ਦੀ ਧਰੁਵੀਕਰਨ ਦੀ ਰਾਜਨੀਤੀ ਕਰਕੇ ਕੁਛ ਇਸ ਤਰੀਕੇ ਨਾਲ ਧਰੁਵੀਕਰਨ ਕੀਤਾ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਇਆ। ਸੋ ਇਹੋ ਜਿਹੇ ਜਿਹੜੇ ਪਾਰਟੀ ਚੱਲਦੇ ਨੇ, ਲੰਬਾ ਸਮਾਂ ਨਹੀਂ ਇਹ ਚੀਜ਼ਾਂ ਚੱਲਦੀਆਂ।
ਨਾਨਕਪੁਰਾ ਜੀ, ਕੱਲ ਬੀਬੀ ਜਗੀਰ ਕੌਰ ਨੇ ਇੱਕ ਬਹੁਤ ਵੱਡਾ ਇਲਜ਼ਾਮ ਲਾਇਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੀ ਜਿਹੜੇ ਲੋਕ 20-20, 25-25 ਸਾਲ ਬੀਜੇਪੀ ਦੀਆਂ ਵਜ਼ੀਰੀਆਂ ਮਾਣਦੇ ਰਹੇ, ਅੱਜ ਉਹ ਬੀਜੇਪੀ ਨੂੰ ਮਾੜਾ ਕਹਿ ਰਹੇ ਆ। ਕੀ ਕਹੋਗੇ?
ਦੇਖੋ ਜੀ, ਜਦੋਂ ਬੀਜੇਪੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਸੀ, ਅਟਲ ਬਿਹਾਰੀ ਵਾਜਪਾਈ ਜੀ ਸੀਗੇ, ਬੀਜੇਪੀ ਅਕਾਲੀ ਦਲ ਦੇ ਔਰ ਪੰਜਾਬ ਲਈ ਬਹੁਤ ਵਧੀਆ ਕੰਮ ਕੀਤਾ ਗਿਆ। ਪਰ ਜੇ ਅੱਜ ਬੀਜੇਪੀ ਮੋਦੀ ਸਾਹਿਬ ਦੀਆਂ ਨੀਤੀਆਂ ਪੰਜਾਬ ਦੇ ਕਿਸਾਨਾਂ ਦੇ ਅਨੁਕੂਲ ਨਹੀਂ, ਤੇ ਫਿਰ ਅਕਾਲੀ ਦਲ ਤਾਂ ਅਸੂਲਾਂ ਵਾਲੀ ਪਾਰਟੀ ਹੈ, ਇਹਨਾਂ ਦਾ ਵਿਰੋਧ ਕਰਨਾ ਹੈ ਜੀ। ਪੰਜਾਬ ਦੇ ਸਿੱਖਾਂ ਵਾਸਤੇ, ਪੰਜਾਬ ਦੇ ਜੇ ਬੰਦੀ ਸਿੰਘ ਆ, ਦੇਖੋ ਕਿੰਨੇ ਸਾਲਾਂ ਤੋਂ ਜੇਲ੍ਹਾਂ 'ਚ ਨਜ਼ਰਬੰਦ ਆ, ਲਗਭਗ 35-35 ਸਾਲ ਹੋ ਗਏ, ਆਪਣੀ ਜਿੰਨੀ ਉਹਨਾਂ ਨੂੰ ਜੇਲ੍ਹਾਂ ਦੀ ਸਜ਼ਾ ਹੋਈ, ਉਹ ਤੋਂ ਵੀ ਡਬਲ ਕੱਟ ਚੁੱਕੇ ਆ ਉਹ। ਜੇ ਬੀਜੇਪੀ ਉੱਥੇ ਅਕਾਲੀ ਦਲ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਪ੍ਰਧਾਨ ਸਾਹਿਬ ਨੇ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਅਸੂਲਾਂ ਵਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਅਸੂਲਾਂ ਤੇ ਚੱਲਣਾ। ਪ੍ਰਧਾਨ ਸਾਹਿਬ ਨੇ ਕਲੀਅਰ ਕੀਤਾ ਕਿ ਅਸੂਲਾਂ ਨਾਲ ਕੋਈ ਸਮਝੌਤਾ ਨਹੀਂ, ਵੋਟਾਂ ਚਾਹੇ ਘੱਟ ਪੈਣ ਚਾਹੇ ਵੱਧ ਪੈਣ, ਰਿਜ਼ਲਟ ਦੇ ਪਿੱਛੇ ਨਹੀਂ ਜਾਣਾ ਅਸੀਂ।
ਆਉਣ ਵਾਲੀ
ਜਦੋਂ ਬੀਜੇਪੀ ਨੇ ਉਹਨਾਂ ਦੀ ਨਹੀਂ ਗੱਲ ਮੰਨੀ ਤਾਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਅਸੀਂ ਬੀਜੇਪੀ ਨਾਲ ਕੋਈ ਅਲਾਇੰਸ ਨਹੀਂ ਕਰਾਂਗੇ। ਔਰ ਬੀਜੇਪੀ ਉਸ ਤੋਂ ਬਾਅਦ ਚਾਹੁੰਦੀ ਕਿ ਅਕਾਲੀ ਦਲ ਨੂੰ ਪੰਜਾਬ ਵਿੱਚੋਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਡਾਊਨ ਕੀਤਾ ਜਾਵੇ। ਉਸੇ ਲਈ ਸਾਰੀਆਂ ਚਾਲਾਂ ਚੱਲਦੀ ਬੀਜੇਪੀ ਹੈ। ਪਾਰਟੀ ਡਟ ਕੇ ਲੜੇਗੀ ਜੀ। ਆਉਣ ਵਾਲੇ ਜਿਮਨੀ ਚੋਣਾਂ ਲਈ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ। ਮਾਨਯੋਗ ਪ੍ਰਧਾਨ ਸਾਹਿਬ ਸਾਰਿਆਂ ਦੀਆਂ ਮੀਟਿੰਗਾਂ ਲੈ ਰਹੇ ਔਰ ਪਾਰਟੀ ਨੂੰ ਲਾਮਬੰਦ ਕਰ ਰਹੇ ਆ।
ਪੂਰਾ ਡਟ ਕੇ ਚੋਣਾਂ ਲੜੀਆਂ ਜਾਣਗੀਆਂ, ਉਹਨਾਂ ਨੂੰ ਜਿੱਤ ਪ੍ਰਾਪਤ ਕੀਤੀ ਜਾਏਗੀ।
ਅੱਜ ਦੀ ਜੋ ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਆ, ਕਪੂਰਥਲੇ ਜ਼ਿਲ੍ਹੇ ਦੀ ਪੂਰੀ ਪ੍ਰੈਸ ਕਾਨਫਰੰਸ ਆ, ਜਿਸ 'ਚ ਚਾਰ ਹਲਕੇ ਸੁਲਤਾਨਪੁਰ ਲੋਧੀ, ਭੁਲੱਥ, ਕਪੂਰਥਲਾ ਤੇ ਫਗਵਾੜਾ ਹਲਕੇ ਦੀ ਸਾਰੀ ਲੀਡਰਸ਼ਿਪ ਅੱਜ ਇੱਥੇ ਇਕੱਠੀ ਹੋਈ ਹੈ। ਸਾਂਝੇ ਤੌਰ ਤੇ ਅਸੀਂ ਇੱਥੇ ਮਤਾ ਪਾਸ ਕੀਤਾ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮਤਾ ਪਾਸ ਕੀਤਾ, ਸਾਰੇ ਵਰਕਰ ਸਾਹਿਬਾਨਾਂ ਨੇ ਮਤਾ ਪਾਸ ਕੀਤਾ। ਬਹੁਤ ਸਾਰੇ ਸਰਪੰਚ, ਐਕਸ ਸਰਪੰਚ, ਜ਼ਿਲ੍ਹਾ ਪਰਿਸ਼ਦ ਚੇਅਰਮੈਨ, ਬਲਾਕ ਸੰਮਤੀਆਂ ਦੇ ਚੇਅਰਮੈਨ, ਸਾਬਕਾ ਜਿੰਨੇ ਵੀ ਸਾਡੇ ਵੱਡੇ ਲੀਡਰ ਸਾਹਿਬਾਨ ਆ, ਸਾਰੇ ਅੱਜ ਹਾਜ਼ਰ ਹੋ ਕੇ ਮਤਾ ਪਾਇਆ ਕਿ ਅਸੀਂ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਤੋਂ 100% ਸੰਤੁਸ਼ਟ ਹਾਂ। ਅਸੀਂ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੀ ਆਪਣਾ ਪ੍ਰਧਾਨ ਚਾਹੁੰਦੇ ਹਾਂ ਤੇ ਇਹੀ ਸਾਡੇ ਪ੍ਰਧਾਨ ਰਹਿਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹੋ ਜਿਹੀ ਪਾਰਟੀ ਹੈ ਜਿਹਨੂੰ ਸਰ ਸੁਖਬੀਰ ਸਿੰਘ ਬਾਦਲ ਵਰਗਾ ਪ੍ਰਧਾਨ ਹੀ ਇੱਕ ਕਮਾਂਡ ਕਰ ਸਕਦਾ, ਸੰਭਾਲ ਸਕਦਾ, ਆਪਣੀ ਦੇਖ ਰੇਖ 'ਚ ਰੱਖ ਸਕਦਾ। ਬਾਕੀ ਅਪਸ ਐਂਡ ਡਾਊਨਸ ਪਾਰਟੀਆਂ ਦੇ ਵਿੱਚ ਆਉਂਦੇ ਰਹਿੰਦੇ ਆ। ਉਹ ਵੀ ਸਮਾਂ ਸੀ ਜਦੋਂ 10 ਸਾਲ ਲਗਾਤਾਰ ਹੀ ਸਰਕਾਰ ਬਣ ਗਈ ਸੀ, ਤੇ ਜੇ ਹੁਣ ਨਹੀਂ ਵੀ ਬਣੀ ਤੇ ਅਸੀਂ ਪਾਰਟੀ ਦੇ ਨਾਲ ਆ, ਸਰ ਸੁਖਬੀਰ ਸਿੰਘ ਬਾਦਲ ਦੇ ਨਾਲ।
ਵਾਲੀਆ ਜੀ, ਫਿਰ ਵੀ ਜੇ ਆਪਾਂ ਗੱਲ ਕਰੀਏ, ਆਪਣੀ ਪਾਰਟੀ ਦੇ ਹੋ ਕੇ ਵੀ ਕੁਝ ਜਿਹੜੇ ਆ ਲੀਡਰ ਉਹ ਬਗਾਵਤ ਤੇ ਉਤਰ ਆਏ ਆ, ਜਿਹੜਾ ਕਿ ਸੁਖਬੀਰ ਬਾਦਲ ਜੀ ਨੂੰ ਕਹਿ ਰਹੇ ਆ ਕਿ ਪੰਜਾਬ ਪ੍ਰਧਾਨ ਦੀ ਜਿਹੜੀ ਆ ਪਦਵੀ ਤੋਂ
ਬੈਂਸ ਸਾਹਿਬ, ਗੱਲ ਇਹ ਹੈ ਕਿ ਕੁਝ ਲੀਡਰ ਮੌਕਾ ਪ੍ਰਸਤ ਹੁੰਦੇ ਆ। ਇਹ ਉਹ ਲੀਡਰ ਆ ਜਿਨ੍ਹਾਂ ਨੇ ਪਾਰਟੀ ਨੂੰ, ਜਿੱਦਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਖੁਰਾਨਾ ਸਾਹਿਬ ਜੋ ਹਲਕਾ ਇੰਚਾਰਜ ਆ ਫਗਵਾੜੇ ਤੋਂ ਅਰਬਨ ਦੇ, ਜਿੱਦਾਂ ਇਹਨਾਂ ਨੇ ਦੱਸਿਆ ਕਿ ਸਭ ਤੋਂ ਜ਼ਿਆਦੀਆਂ ਚੋਣਾਂ ਇਹਨਾਂ ਲੋਕਾਂ ਨੇ ਲੜੀਆਂ, 10-10 ਇਲੈਕਸ਼ਨਾਂ ਲੜੀਆਂ। ਚਲੋ ਗੱਲ ਅਲੱਗ ਆ ਕਿ ਜਿੱਤੇ ਦੋ ਦੋ ਹੀ ਆ, ਪਰ ਇਹਨਾਂ ਨੇ ਮਲਾਈਆਂ ਜਿਹਨੂੰ ਕਹਿੰਦੇ ਨਾ ਸ਼੍ਰੋਮਣੀ ਅਕਾਲੀ ਦਲ ਚੋਂ ਖਾਧੀਆਂ। ਇਹ ਇੱਕ ਗੱਲ ਦਾ ਸਾਨੂੰ ਜਵਾਬ ਦੇ ਦੇਣ, ਜਦੋਂ ਇਹਨਾਂ ਨੇ ਰਾਜਨੀਤੀ 'ਚ ਆਏ ਸੀ ਪਹਿਲੇ ਵਾਰੀ, ਉਦੋਂ ਇੱਕ ਬਿਆਨ, ਹਲਫੀਆ ਬਿਆਨ ਦਿੱਤਾ ਹੋਊਗਾ। ਇਹ ਉਦੋਂ ਦੀ ਪ੍ਰਾਪਰਟੀ ਦੱਸ ਦੇਣ ਇਹਨਾਂ ਦੀ ਕੀ ਆ, ਭਾਵੇਂ ਬੀਬੀ ਜਗੀਰ ਕੌਰ ਆ, ਭਾਵੇਂ ਚੰਦੂ ਮਾਜਰਾ ਸਾਹਿਬ ਆ, ਭਾਵੇਂ ਢੀਂਡਸਾ ਪਰਿਵਾਰ ਆ, ਤੇ ਅੱਜ ਦੀ ਦੱਸ ਦੇਣ ਕੀ ਆ। ਇਹ ਕਰੋੜਾਂ 'ਚ ਨਹੀਂ, ਇਹ ਅਰਬਾਂਪਤੀ ਹੋ ਗਏ ਆ ਲੋਕ, ਪਰ ਅੱਜ ਇਹਨਾਂ ਨੇ ਉਸੇ ਪਾਰਟੀ ਦੇ ਪਿੱਠ 'ਚ ਛੁਰਾ ਖੋਭਤਾ ਜਿਨ੍ਹਾਂ ਨੇ ਇਹਨੂੰ ਪਾਲਿਆ, ਜਿਨ੍ਹਾਂ ਨੇ ਇਹਨਾਂ ਨੂੰ ਲੀਡਰ ਬਣਾਇਆ, ਜਿਸ ਪਾਰਟੀ ਨੇ ਇਹਨਾਂ ਦੀ ਪਹਿਚਾਣ ਕਰਾਈ। ਇਹ ਉਦਾਂ ਦੇ ਲੀਡਰ ਆ ਜਿਹੜੇ 10-10 ਇਲੈਕਸ਼ਨਾਂ ਲੜੇ, ਇੱਕ ਇੱਕ ਦੋ ਦੋ ਜਿੱਤੇ, ਤਾਂ ਵੀ ਰਾਜ ਸਭਾ ਦੇ ਮੈਂਬਰ ਬਣ ਕੇ ਦੋ ਦੋ ਤਿੰਨ ਤਿੰਨ ਵਾਰੀ ਵਜ਼ੀਰੀਆਂ ਇਹਨਾਂ ਨੇ ਹੰਢਾਈਆਂ। ਸੋ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ, ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ, ਇਹ ਬਹੁਤ ਜ਼ਰੂਰੀ ਆ। ਇਹਨਾਂ ਨੇ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਪਤਾ ਤਾਂ ਸੀਗਾ ਹੀ ਇਹ ਬੇਈਮਾਨ ਲੋਕ ਆ, ਅੱਜ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ।
ਇਹਦਾ ਮਤਲਬ ਜੇ ਆਪਾਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰੀਏ, ਇਹ ਸਾਰੀ ਜੇ ਆਪਾਂ ਟੀਮ ਆ ਕਪੂਰਥਲੇ ਜ਼ਿਲ੍ਹੇ ਦੀ ਅਕਾਲੀ ਦਲ ਦੀ, ਇਹ ਡਟ ਕੇ ਜਿਹੜਾ ਵਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਆ।
ਬਿਲਕੁਲ, ਇਹਨਾਂ ਤੋਂ ਸੀਨੀਅਰ ਲੀਡਰ ਕੋਈ ਦਿਸਦੇ ਆ? ਕੁਲਦੀਪ ਸਿੰਘ ਟਾਂਡੀ ਸਾਹਿਬ, ਚਾਂਦੀ ਸਾਹਿਬ, ਵੱਡੇ ਬਾਦਲ ਸਾਹਿਬ ਦੇ ਨਾਲ ਰਹਿਣ ਵਾਲੇ ਸਰਦਾਰ ਜਰਨੈਲ ਸਿੰਘ ਜੀ ਵਾਹਦ ਸਾਹਿਬ, ਮੇਰੇ ਵੀਰ ਖੁਰਾਨਾ ਸਾਹਿਬ, ਸੁਖਦੇਵ ਸਿੰਘ ਜੀ ਨਾਨਕਪੁਰ ਸਾਹਿਬ, ਲਵਲੀ ਵਾਲੀਆ ਸਾਹਿਬ, ਅਵਤਾਰ ਸਿੰਘ ਮੀਰੇ ਸਾਹਿਬ, ਜਗਜੀਤ ਸ਼ਮੀ ਜੀ ਜਿਨ੍ਹਾਂ ਨੇ ਸਾਰੀ ਉਮਰ ਪਾਰਟੀ 'ਚ ਕੰਮ ਕੀਤਾ, ਸਤਵਿੰਦਰ ਔਜਲਾ ਜੀ, ਆ ਸਾਡੇ ਤਿੰਨ ਚਾਰ ਕੌਂਸਲਰ ਬੈਠੇ ਆ, ਅਸ਼ੋਕ ਭਗਤ ਜੀ ਬੈਠੇ ਆ, ਦਿਨੇਸ਼ ਜੀ ਬੈਠੇ ਆ, ਧੰਜਲ ਸਾਹਿਬ ਬੈਠੇ ਆ, ਹਾਂ, ਨਹੀਂ ਚਲੋ, ਖੁਰਾਨਾ ਸਾਹਿਬ ਦਾ ਆਲ ਇਨ ਆਲ ਹੀ ਹੈ ਜੀ, ਇਹ ਤਾਂ ਕੌਂਸਲ ਕੇ ਤਾਂ ਕਿੰਗ ਮੇਕਰ ਹੈ। ਸਾਰੇ ਅਕਾਲੀ ਦਲ ਦੀ, ਮੇਰਾ ਕਹਿਣ ਦਾ ਮਤਲਬ ਕਿ ਡਿਸਟ੍ਰਿਕਟ ਯੂਥ ਦੀ ਟੀਮ ਬੈਠੀ ਆ, ਲੜਕਾ ਫਗਵਾੜੇ ਦਾ ਪ੍ਰਧਾਨ ਬੈਠੇ ਆ ਤਨਵੀਰ ਸਿੰਘ ਰੰਧਾਵਾ, ਸਾਰੇ ਅਸੀਂ ਇਕਜੁੱਟ ਹੋ ਕੇ ਸਟਰੋਂਗਲੀ, ਅਸੀਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ।